ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਤੇ ਸਤਾਰਾਂ ਸੌ ਚਾਰ ਈਸਵੀ ਨੂੰ ਆਏ। ਇਸ ਦਾ ਨਾਮ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਹੈ। ਇਹ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਮਾਰਗ ਤੇ ਹੀ ਆਉਂਦਾ ਹੈ। ਜਦੋਂ ਦਸ਼ਮੇਸ਼ ਪਿਤਾ ਜੀ ਉੱਚ ਦਾ ਪੀਰ ਬਣ ਕੇ ਇੱਥੇ ਆਏ ਤਾਂ ਉਹਨਾਂ ਨੇ ਰੇਰੂ ਦੇ ਦਰਖਤ ਥੱਲੇ ਆਰਾਮ ਕੀਤਾ। ਇਸ ਨਗਰ ਵਿੱਚ ਜਗਤੀਆ ਨਾਮ ਦਾ ਆਦਮੀ, ਜੋ ਸਾਰੇ ਪਿੰਡ ਤੋਂ ਮਾਮਲਾ ਇਕੱਠਾ ਕਰਕੇ ਔਰੰਗਜ਼ੇਬ ਨੂੰ ਦਿੰਦਾ ਹੁੰਦਾ ਸੀ, ਉਸ ਦਾ ਭਤੀਜਾ ਜੋ ਗੁਰੂ ਘਰ ਦਾ ਸ਼ਰਧਾਲੂ ਬਣ ਚੁੱਕਾ ਸੀ, ਉਸ ਦਾ ਨਾਮ ਭਾਰਾ ਮੱਲ ਸੀ। ਤਾਂ ਗੁਰੂ ਸਾਹਿਬ ਨੇ ਬਚਨ ਕੀਤੇ ਕਿ ਤੇਰਾ ਵੰਸ਼ ਅੱਗੇ ਵਧੇਗਾ, ਕਿਉਂਕਿ ਉਸ ਨੇ ਗੁਰੂ ਸਾਹਿਬ ਦੀ ਸੇਵਾ ਕੀਤੀ ਤੇ ਦੁੱਧ ਲੈ ਕੇ ਆਇਆ। ਇੱਥੋਂ ਗੁਰੂ ਸਾਹਿਬ ਅੱਗੇ ਪਿੰਡ ਕਨੇਚ ਵੱਲ ਨੂੰ ਚਲੇ ਗਏ। ਉਹਨਾਂ ਦੇ ਨਾਲ ਤਿੰਨ ਸਿੰਘ ਤੇ ਦੋ ਮੁਸਲਮਾਨ ਭਰਾ ਗਣੀ ਖਾਂ ਤੇ ਨਬੀ ਖਾਂ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।